ਤੇ ਸੁੱਚਾ ਸੂਰਮਾ ਦੇਖਣ ਤੋਂ ਬਾਅਦ ਜਿਹੜਾ ਐਕਸਾਈਟਮੈਂਟ ਲੈਵਲ ਹੋਰ ਵੀ ਵੱਧ ਗਿਆ ਹੈ।
ਸੁੱਚਾ ਸੂਰਮਾ ਦੇਖ ਕੇ ਹੀ ਕੀ ਲੱਗਦਾ ਹੈ ਕਿ ਮੂਵੀ 'ਚ ਕੁਝ ਜਾਨ ਹੋਏਗੀ।
ਮੈਂ ਕਿਉਂ ਦੇਖੂੰਗੀ? ਮਾਨ ਸਾਹਿਬ ਕਰਕੇ ਦੇਖੂੰਗੀ, ਇਹ ਮੈਂ ਕਹਿ ਸਕਦੀ ਹਾਂ।
ਪੰਜਾਬੀ ਸਿਨੇਮਾ ਸੰਦੀਪ ਉਹ ਨਹੀਂ ਰਿਹਾ ਕਿ ਸਿਰਫ ਹਾਸੇ, ਕਾਮੇਡੀ, ਮਖੌਲ ਨਹੀਂ। ਆਉਣ ਵਾਲੀ ਜਨਰੇਸ਼ਨ ਨੂੰ ਇਹ ਦੱਸਣ ਦੀ ਕਿ ਸਾਡੇ ਰੀਅਲ ਹੀਰੋਜ਼ ਕੌਣ ਨੇ ਜਾਂ ਜਿਹੜੀਆਂ ਸਾਡੀਆਂ ਲੋਕ ਗਥਾਵਾਂ ਨੇ ਉਹ ਕਿਹਨਾਂ ਦੇ ਉੱਤੇ ਗਾਈਆਂ ਜਾਂਦੀਆਂ ਨੇ। ਘੁੱਕਰ ਦੀ ਦੋਸਤੀ ਦੇ ਚਰਚੇ ਇੰਨੇ ਪਿੰਡਾਂ 'ਚ ਸੀ ਤੇ ਹੁਣ ਦੁਸ਼ਮਣੀ ਦੇ ਚਰਚੇ ਇੰਨੇ ਪਿੰਡਾਂ ਦੇ ਵਿੱਚ। ਸੋ ਕੁਝ ਡਾਇਲੋਗ ਡਿਲੀਵਰੀਜ਼ ਬਹੁਤ ਅੱਛੀਆਂ ਨੇ।
ਅਸੀਂ ਤਾਂ ਦੋਨੋਂ ਹੀ ਚੀਜ਼ਾਂ ਦੇ ਦੀਵਾਨੇ ਨੇ ਕਿ ਬੱਬੂ ਮਾਨ ਜਦੋਂ ਵੀ ਆਉਂਦੇ ਨੇ ਤਾਂ ਸਭ ਤੋਂ ਵਧੀਆ ਉਹਨਾਂ ਦਾ ਜਿੰਨਾ ਗਾਣਾ ਹੁੰਦਾ ਤੇ ਉਨਾ ਹੀ ਵਧੀਆ ਉਹਨਾਂ ਦੀ ਫਿਲਮਾਂ ਹੁੰਦੀਆਂ ਨੇ।
ਬੰਦੇ ਨੂੰ ਲੱਗਦਾ 20 ਸਤੰਬਰ ਕਦੋਂ ਆਏ ਤੇ ਅਸੀਂ ਦੇਖਣ ਜਾਈਏ।
ਠੀਕ ਹੈ।
ਹਾਂਜੀ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਮਨ ਦੇ ਮਾਨ ਯਾਨੀ ਕਿ ਬੱਬੂ ਮਾਨ, ਜਿਨ੍ਹਾਂ ਦੇ ਗੀਤਾਂ ਨੂੰ ਤਾਂ ਪੰਜਾਬੀ ਬੇਹੱਦ ਪਸੰਦ ਕਰਦੇ ਨੇ, ਪਰ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਹੁੰਦੀਆਂ ਨੇ ਉਹ ਵੀ ਬੜੀਆਂ ਬਾਕਮਾਲ ਹੁੰਦੀਆਂ ਨੇ। ਤਾਂ ਹੁਣ ਮਾਨ ਸਾਹਿਬ ਦੀ ਫਿਲਮ ਸੁੱਚਾ ਸੂਰਮਾ, ਫੈਨਸ ਨੂੰ ਬੜੀ ਵੇਟ ਸੀ ਕਿ ਕਦੋਂ ਮਾਨ ਸਾਹਿਬ ਜਿਹੜਾ ਪੰਜਾਬੀ ਸਿਨੇਮੇ 'ਚ ਵਾਪਸੀ ਕਰਦੇ ਨੇ। ਤਾਂ ਹੁਣ ਉਹਨਾਂ ਦੀ ਜਿਹੜੀ ਸ਼ਿਕਾਇਤ ਹੈ ਦੂਰ ਕਰ ਦਿੱਤੀ ਹੈ ਮਾਨ ਸਾਹਿਬ ਨੇ। Trailer ਹੈ ਜਿਹੜਾ ਸੁੱਚਾ ਸੂਰਮਾ ਦਾ YouTube ਤੇ ਰਿਲੀਜ਼ ਹੋ ਗਿਆ। Trailer ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ। ਅੱਜ ਅਸੀਂ ਡੇਲੀ ਪੋਸਟ ਦੀ ਟੀਮ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਵੀ Trailer ਦੇਖ ਲਿਆ ਕਿ ਉਹਨਾਂ ਨੂੰ ਇਹ Trailer ਆ ਜਿਹੜਾ ਕਿਵੇਂ ਲੱਗਿਆ। ਤਾਂ ਗੱਲ ਕਰੀਏ, ਸੁੱਚਾ ਸਿੰਘ ਸੂਰਮਾ ਪੰਜਾਬ ਦਾ ਉਹ ਨਾਇਕ ਹੋਇਆ ਜਿਸ ਨੇ ਹਥਿਆਰ ਤਾਂ ਚੁੱਕੇ ਪਰ ਦੀਨ ਦੁਖੀਆਂ ਦੀ ਮਦਦ ਲਈ। ਇਸ ਯੋਧੇ ਦਾ ਇਹ ਗੁਣ ਰਿਹਾ ਕਿ ਇਸ ਨੇ ਨਾ ਤਾਂ ਲੁੱਟਾਂ ਖੋਹਾਂ ਕੀਤੀਆਂ, ਨਾ ਡਾਕੇ ਮਾਰੇ। ਇਹ ਯੋਧੇ ਦੀਆਂ ਬਾਤਾਂ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਸੁੱਚਾ ਸੂਰਮਾ ਬੱਬੂ ਮਾਨ ਸਾਹਿਬ ਬਣੇ ਹੋਏ ਨੇ, ਤਾਂ ਮਾਨ ਸਾਹਿਬ ਇਸ ਕਿਰਦਾਰ ਦੇ ਵਿੱਚ ਪੂਰੇ ਫੱਬ ਰਹੇ ਨੇ। ਡਾਇਲੋਗ ਡਿਲੀਵਰੀ ਉਹਨਾਂ ਦੀ ਬੜੀ ਬਾਕਮਾਲ ਆ। ਤਾਂ ਆਓ ਲੈ ਚੱਲਦੇ ਹਾਂ ਤੁਹਾਨੂੰ ਡੇਲੀ ਪੋਸਟ ਦੀ ਟੀਮ ਦੇ ਨਾਲ ਗੱਲਬਾਤ ਕਰਾਵਾਂਗੇ ਕਿ ਉਹਨਾਂ ਨੂੰ ਜਿਹੜਾ ਫਿਲਮ ਦਾ Trailer ਹੈ ਕਿਵੇਂ ਲੱਗਿਆ, ਫਿਲਮ ਦੇ ਵਿੱਚ ਕਿਹੜੀ ਜਿਹੜੀ ਖਾਸ ਗੱਲ ਲੱਗੀ, ਨਵੇਕਲਾਪਨ ਲੱਗਿਆ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ, ਕਿਉਂਕਿ ਜਿਹੜੀ ਫਿਲਮ ਦੀ ਆ ਉਹ 20 ਸਤੰਬਰ ਨੂੰ ਰਿਲੀਜ਼ ਹੋਣੀ ਆ। ਤਾਂ ਪਰ Trailer ਨੇ ਸਭ ਦੀ ਜਿਹੜੀ ਕਿਉਰਿਓਸਿਟੀ ਵਧਾ ਦਿੱਤੀ ਹੈ, ਐਕਸਾਈਟਮੈਂਟ ਸਭ ਨੂੰ ਪੂਰੀ ਹੈ ਕਿ ਕਦੋਂ 20 ਸਤੰਬਰ ਆਵੇ ਤੇ ਮਾਨ ਸਾਹਿਬ ਦਾ ਜਿਹੜਾ ਅੰਦਾਜ਼ ਆ ਉਹ ਦੇਖੀਏ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਨੂੰ ਜਿਹੜਾ ਅਮਿਤੋਜ ਮਾਨ ਵੱਲੋਂ ਨਿਰਦੇਸ਼ਿਤ ਕੀਤਾ ਗਿਆ, ਸੁਮਿਤ ਸਿੰਘ ਇਸ ਦੇ ਪ੍ਰੋਡਿਊਸਰ ਨੇ। ਫਿਲਮ ਦੇ ਵਿੱਚ ਹੋਰ ਜੇ ਕਾਸਟ ਦੀ ਗੱਲ ਕਰੀਏ ਤਾਂ ਸਮੀਕਸ਼ਾ ਸਿੰਘ ਵੀ ਨੇ, ਮਹਾਵੀਰ ਭੁੱਲਰ ਨੇ, ਗੁਰਪ੍ਰੀਤ ਰਟੌਲ ਨੇ। ਤਾਂ ਹੋਰ ਵੀ ਜਿਹੜੀ ਬਾਕਮਾਲ ਪਾਵਰ ਪੈਕ ਜਿਹੜੀ ਫਿਲਮ ਹੋਣ ਵਾਲੀ ਹੈ। ਤਾਂ ਇੱਥੇ ਸਾਰੇ ਸਾਡੀ ਜਿਹੜੀ ਟੀਮ ਆ ਡੇਲੀ ਪੋਸਟ ਦੀ, ਉਹਨਾਂ ਦੇ ਨਾਲ ਵੀ ਗੱਲਬਾਤ। ਤਾਂ ਜਿਹੜਾ ਅਕਾਊਂਟ ਡਿਪਾਰਟਮੈਂਟ ਆ ਉਹਦੇ ਵਿੱਚ ਇਹ ਇਹਨਾਂ ਦੀ ਮੁੱਖ ਭੂਮਿਕਾ ਹੁੰਦੀ ਆ। ਤਾਂ ਫਿਲਮ ਦਾ Trailer ਇਹਨਾਂ ਨੇ ਦੇਖ ਲਿਆ, ਇਹਨਾਂ ਨੂੰ ਪੁੱਛਦੇ ਆ ਕਿ ਇਹਨਾਂ ਨੂੰ ਫਿਲਮ ਦਾ ਜਿਹੜਾ Trailer ਆ ਸੁੱਚਾ ਸੂਰਮਾ ਬੱਬੂ ਮਾਨ ਸਾਹਿਬ ਦਾ, ਉਹ ਕਿਵੇਂ ਲੱਗਿਆ? ਕਿਵੇਂ ਲੱਗਿਆ ਜੀ ਤੁਹਾਨੂੰ Trailer?
ਹਾਂਜੀ ਸਰ, ਬਹੁਤ ਅੱਛਾ ਲੱਗਿਆ Trailer. ਕੁਝ ਡਿਫਰੈਂਟ ਕਨਸੈਪਟ ਹੈ ਔਰ ਡਿਫਰੈਂਟ ਕਾਸਟ ਹੈ, ਹਨਾ?
ਜੀ।
ਤੇ ਵੈਸੇ ਵੀ ਬੱਬੂ ਮਾਨ ਜੀ ਕੁਝ ਡਿਫਰੈਂਟ ਹੀ ਕਰਦੇ ਹੁੰਦੇ ਆ।
ਠੀਕ ਹੈ।
ਤੇ ਮੂਵੀ ਆਪਾਂ ਸੋਚ ਸਕਦੇ ਹਾਂ ਕਿ ਨੇਮ ਤੋਂ ਹੀ ਸੋਚ ਸਕਦੇ ਹਾਂ, ਸੁੱਚਾ ਸੂਰਮਾ ਦੇਖ ਕੇ ਹੀ ਕੀ ਲੱਗਦਾ ਹੈ ਕਿ ਮੂਵੀ 'ਚ ਕੁਝ ਜਾਨ ਹੋਏਗੀ।
ਲੱਗਦਾ ਮਾਨ ਸਾਹਿਬ ਦਾ ਇਸ ਵਾਰੀ ਗੀਤਾਂ ਦੀ ਵੀ ਵੇਟ ਹੋਣੀ ਆ ਫਿਲਮ ਦੇ ਨਾਲ, ਕਿਉਂਕਿ ਉਹਨਾਂ ਨੇ ਗੀਤ ਵੀ ਇਸ ਫਿਲਮ ਲਈ ਲਿਖੇ ਨੇ ਜਾਂ ਗਾਏ ਨੇ।
ਹਾਂਜੀ, ਬਿਲਕੁਲ ਬਿਲਕੁਲ। Trailer 'ਚ ਹੀ ਸਰ ਇੰਨੀ ਜਾਨ ਲੱਗ ਰਹੀ ਹੈ ਕਿ ਬੰਦੇ ਨੂੰ ਲੱਗਦਾ 20 ਸਤੰਬਰ ਕਦੋਂ ਆਏ ਤੇ ਅਸੀਂ ਦੇਖਣ ਜਾਈਏ।
ਠੀਕ ਹੈ।
ਹਾਂਜੀ।
ਅੱਛਾ, ਤਿਆਰੀ ਪੂਰੀ ਆ, ਅੱਜ ਤੋਂ ਹੀ ਕਰ ਲਈ ਹੈ?
ਹਾਂਜੀ, ਤਿਆਰੀ ਅੱਜ ਤੋਂ ਹੀ ਹੈ ਕਿ ਜਾਣਾ ਹੀ ਹੈ।
ਅੱਛਾ, ਨਵਾਂ ਕੀ ਲੱਗਿਆ? ਕਿਉਂਕਿ ਅਕਸਰ ਜਿਹੜੀਆਂ ਰਵਾਇਤੀ ਸਿਨੇਮਾ ਜਿਹੜਾ ਚੱਲਿਆ ਆ ਰਿਹਾ, ਕਾਮੇਡੀ ਹੋ ਗਈ ਜਾਂ ਹੋਰ ਤਰ੍ਹਾਂ ਦੀਆਂ, ਇਹ ਕੀ ਲੱਗਿਆ ਜਦੋਂ ਤੁਸੀਂ ਟ੍ਰੇਲਰ ਪਹਿਲੀ ਵਾਰ ਵੇਖਿਆ?
ਟ੍ਰੇਲਰ ਸਰ, ਪਹਿਲੀ ਗੱਲ ਤਾਂ ਕਾਸਟ ਨਵੀਂ ਹੈ, ਸਾਰੀ ਕਾਸਟ ਡਿਫਰੈਂਟ ਹੈ ਔਰ ਸੈਕੰਡਲੀ ਫੈਮਿਲੀ ਮੂਵੀ ਹੈ।
ਬਿਲਕੁਲ ਜੀ। ਹੂੰ
ਕੁਛ ਆਪਾਂ ਨੂੰ ਟ੍ਰੈਡੀਸ਼ਨ ਵੀ ਦੇਖਣ ਨੂੰ ਮਿਲ ਰਿਹਾ ਕਿ ਸਾਰਾ ਮਤਲਬ ਟ੍ਰੈਡੀਸ਼ਨ ਹੈ, ਅਤੇ ਜਿਹਦੇ ਵਿੱਚ ਅਗਰ ਆਪਾਂ ਆਪਣੇ ਬੱਚਿਆਂ ਨੂੰ ਦਿਖਾਉਂਦੇ ਹਾਂ ਤਾਂ ਸਾਨੂੰ ਕੁਛ ਡਿਫਰੈਂਟ ਦੇਖਣ ਨੂੰ ਮਿਲੂਗਾ ਅਤੇ ਬੱਚਿਆਂ ਨੂੰ ਅਸੀਂ ਦੱਸਾਂਗੇ ਉੱਥੇ ਕਿ ਜੋ ਸੁੱਚਾ ਕੌਣ ਸੀਗਾ ਔਰ ਉਹਨਾਂ ਨੂੰ ਵੀ ਕੁਝ ਦੇਖਣ ਨੂੰ ਮਿਲੇਗਾ।
ਜੀ ਜੀ। ਸੁੱਚਾ ਕੌਣ ਸੀ? ਹੂੰ।
ਅੱਜ ਕੱਲ੍ਹ ਟਰੈਂਡ ਦੇ ਹਿਸਾਬ ਨਾਲ ਮੂਵੀਜ਼ ਬਣ ਰਹੀਆਂ ਨੇ, ਬਟ ਇਹ ਡਿਫਰੈਂਟ ਲੱਗ ਰਿਹਾ।
ਆਉਂਦੇ ਸਾਰ ਹੀ ਸਭ ਵੇਟਿੰਗ ਦੇ ਵਿੱਚ ਬੈਠੇ ਹੁੰਦੇ ਨੇ। ਅਮਨ, ਇਹ ਵੀ ਸਾਡੇ entertainment ਦੇ ਪ੍ਰੋਡਿਊਸਰ ਨੇ, ਐਂਕਰ ਨੇ, ਅੱਛਾ ਕੰਮ ਕਰਦੇ ਨੇ। ਇਹ ਸਭ ਤੋਂ ਪਹਿਲਾਂ ਟ੍ਰੇਲਰ ਇਹਨਾਂ ਨੇ ਵੇਖਿਆ ਸੀਗਾ, ਤਾਂ ਇਹਨਾਂ ਨੂੰ ਪੁੱਛਦੇ, ਅਮਨ, ਕਿਵੇਂ ਲੱਗਿਆ ਟ੍ਰੇਲਰ?
ਸਰ, ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ। ਵੈਸੇ ਮੈਂ ਪਰਸਨਲੀ ਬੱਬੂ ਮਾਨ ਸਾਹਿਬ ਦੇ ਗਾਣੇ ਜਿਹੜੇ ਨੇ ਉਹ ਬਹੁਤ ਲਾਈਕ ਕਰਦੀ ਹਾਂ, ਮੈਨੂੰ ਉਹਨਾਂ ਦੀ ਆਵਾਜ਼ ਬਹੁਤ ਵਧੀਆ ਲੱਗਦੀ ਆ ਅਤੇ ਮੈਂ ਉਹਨਾਂ ਦੀ ਫੋਟੋ ਜਦੋਂ ਦੇਖੀ ਸੀਗੀ ਤਾਂ ਮੈਂ ਫੋਟੋ ਦੇਖ ਕੇ ਹੀ ਮਤਲਬ ਮੈਨੂੰ ਪਤਾ ਲੱਗਿਆ ਕਿ ਉਹ ਨੇ ਮੇਨ ਇਹਦੇ 'ਚ ਐਕਟਰ। ਤਾਂ ਮੈਂ ਜਦੋਂ ਟ੍ਰੇਲਰ ਦੇਖਿਆ, ਮੈਨੂੰ ਬਹੁਤ ਵਧੀਆ ਲੱਗਿਆ ਅਤੇ ਪਰਸਨਲੀ ਜਿਵੇਂ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਟਰੈਡੀਸ਼ਨਲ ਚੀਜ਼ਾਂ ਦਾ ਬਹੁਤ ਸ਼ੌਂਕ ਆ ਅਤੇ ਮੈਨੂੰ ਲੱਗਦਾ ਕਿ ਇਹ ਫਿਲਮ ਦੇ ਵਿੱਚ ਨਾ ਮੈਨੂੰ ਬਹੁਤ ਸਾਰੀਆਂ ਟਰੈਡੀਸ਼ਨਲ ਚੀਜ਼ਾਂ ਸਿੱਖਣ ਦਾ ਮੌਕਾ ਮਿਲੂਗਾ, ਜਿਵੇਂ ਕੱਪੜੇ ਹੈ ਨਾ, ਜਿਹੜੇ ਉਹਨਾਂ ਨੇ ਅਟਾਇਰਸ ਪਾਏ ਹੋਏ ਆ, ਮੈਨੂੰ ਬਹੁਤ ਵਧੀਆ ਲੱਗੇ।
ਜੀ। ਹੂੰ
ਅਤੇ ਬਾਕੀ ਪੁਰਾਣੇ ਸਮੇਂ ਦੇ ਬਾਰੇ ਜਾਣਨਾ ਸਾਡੇ ਐਂਕਰਸ ਦੇ ਲਈ ਤਾਂ ਮੈਨੂੰ ਲੱਗਦਾ ਬਹੁਤ ਖਾਸ ਹੁੰਦਾ ਅਤੇ ਬਹੁਤ ਸਾਨੂੰ ਫਾਇਦੇਮੰਦ ਵੀ ਹੁੰਦਾ ਅਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਮੈਨੂੰ ਲੱਗ ਰਿਹਾ ਇਹ ਫਿਲਮ।
ਹੂੰ
ਹਾਂਜੀ, 20 ਸਤੰਬਰ ਨੂੰ ਨਾ ਸਹੀ ਤਾਂ 21, 22 ਨੂੰ ਦੇਖਾਂਗੇ ਜ਼ਰੂਰ, ਬਸ ਇਹ ਆ।
ਦੇਖਾਂਗੇ ਤੇ ਤਾਂ ਲੋਟੇ ਨੂੰ ਪੁੱਛਾਂਗੇ ਵੀਰ ਨੂੰ ਕਿ ਇਹਨਾਂ ਨੂੰ ਸੁੱਚਾ ਸੂਰਮਾ ਦਾ ਟ੍ਰੇਲਰ ਆ ਜਿਹੜਾ ਕਿਵੇਂ ਲੱਗਿਆ।
ਹਾਂਜੀ।
ਬਾਈ ਜੀ, ਕਿਵੇਂ ਲੱਗਿਆ?
ਦੇਖੋ ਜੀ, ਆਪਾਂ ਮਾਨ ਸਾਹਿਬ ਦੇ ਗਾਣੇ ਬਚਪਨ ਤੋਂ ਹੀ ਸੁਣਦੇ ਆ ਰਹੇ, ਆਪਾਂ ਨੂੰ ਬਹੁਤ ਵਧੀਆ ਲੱਗਦੇ ਨੇ ਅਤੇ ਇਹੀ ਜਿਹੜੀ ਫਿਲਮ ਆ ਰਹੀ ਹੈ ਨਾ, ਤੁਸੀਂ ਮੈਨੂੰ ਆਹੀ ਉਮੀਦ ਹੈ ਬਹੁਤ ਵਧੀਆ ਹੋਏਗੀ ਅਤੇ ਆਪਾਂ ਹੁਣ ਦੇਖਦੇ ਹਾਂ ਕਿੱਦਾਂ ਦੀ ਫਿਲਮ ਆ ਰਹੀ ਆ, ਫਿਰ ਆਪਾਂ ਰਿਵਿਊ ਦੇਵਾਂਗੇ।
ਜੀ। ਹੂੰ।
ਬਸ ਇਹੀ ਉਮੀਦ ਆ ਕਿ ਬਹੁਤ ਵਧੀਆ ਮੂਵੀ ਹੋਵੇਗੀ ਉਹ।
ਅੱਛਾ, 20 ਸਤੰਬਰ ਨੂੰ ਰਿਲੀਜ਼ ਹੋਣੀ ਆ, ਤਾਂ ਤਿਆਰੀ ਆ ਫਿਰ ਪੂਰੀ ਦੋਸਤਾਂ ਦੇ ਨਾਲ?
ਹਾਂਜੀ, ਸਾਰੇ ਮਿਲ ਕੇ ਹੀ ਜਾਵਾਂਗੇ। ਜਸਪਾਲ ਹੋ ਗਿਆ, ਦਿਲਪ੍ਰੀਤ ਵੀਰਾ ਹੋ ਗਿਆ, ਸਾਰੇ ਜਾ ਕੇ ਮਿਲ ਕੇ ਦੇਖ ਕੇ ਆਵਾਂਗੇ ਜੀ।
ਅੱਛਾ, ਅੱਗੇ ਕਿਹੜੀਆਂ ਲਾਸਟ ਕਿਹੜੀ ਫਿਲਮ ਦੇਖੀ ਸੀ ਮਾਨ ਸਾਹਿਬ ਦੀ ਕੋਈ?
ਮਾਨ ਸਾਹਿਬ ਦੀ ਵੀਰੇ ਮੂਵੀ ਮੈਂ
ਹਾਸ਼ਰ, ਏਕਮ, ਬਾਜ, ਇਹਨਾਂ ਚੋਂ ਜ਼ਿਆਦਾ ਕਿਹੜੀ ਫੇਵਰੇਟ ਰਹੀ ਹੈ?
ਨਹੀਂ, ਮੈਂ ਪੁਰਾਣੀਆਂ ਦੇਖੀ ਸੀ, ਮੈਨੂੰ ਐਕਚੁਅਲੀ ਨੇਮ ਯਾਦ ਨਹੀਂ ਹੈਗਾ ਬਿਲਕੁਲ ਕਿਉਂਕਿ।
ਠੀਕ ਹੈ, ਰੱਬ ਨੇ ਬਣਾਈਆਂ ਜੋੜੀਆਂ ਹੀ ਸੀ।
ਹਾਂਜੀ, ਇਹ ਦੇਖੀ ਆ, ਮੈਂ ਡੈਡੀ ਨਾਲ ਬਹਿ ਕੇ ਦੇਖੀ ਹੈ ਜੀ ਇਹ। ਹਾਂਜੀ ਹਾਂਜੀ।
ਅੱਛਾ, ਕੀ ਬਾਤ ਹੈ। ਤਾਂ ਇਹ ਨੌਜਵਾਨ ਨੇ ਵੀ ਦੱਸਿਆ ਕਿ ਲੋਟੇ ਸਾਹਿਬ ਫਿਲਮ ਆ ਰਹੀ ਹੈ, ਤੁਸੀਂ ਵੀ ਦੇਖਿਓ। ਸਾਰੇ ਅਸੀਂ ਲਗਾਤਾਰ ਪੁੱਛ ਰਹੇ ਹਾਂ ਸਾਰੀ ਟੀਮ ਨੂੰ, ਸਾਡੇ ਡਿਪਾਰਟਮੈਂਟ ਨੂੰ, ਕਿ ਉਹਨਾਂ ਨੂੰ ਜਿਹੜੀ ਫਿਲਮ ਆ ਦਾ ਟ੍ਰੇਲਰ ਆ ਕਿਵੇਂ ਲੱਗਿਆ, ਕਿਉਂਕਿ ਫਿਲਮ ਆ ਜਿਹੜੀ 20 ਸਤੰਬਰ ਨੂੰ ਰਿਲੀਜ਼ ਹੋਣੀ ਆ, ਤਾਂ ਫਿਲਮ ਬੜੀ ਖਾਸ ਹੋਣ ਵਾਲੀ ਹੈ, ਕਿਉਂਕਿ ਅਕਸਰ ਜਿਹੜੀਆਂ ਮਾਨ ਸਾਹਿਬ ਦੀਆਂ ਫਿਲਮਾਂ ਹੁੰਦੀਆਂ ਨੇ, ਚਾਹੇ ਦੇਰ ਬਾਅਦ ਆਉਂਦੀਆਂ ਨੇ, ਉਹ ਕਹਿੰਦੇ ਨੇ ਕਿ ਜਿਹੜਾ ਹੈਗਾ ਕਮਾਲ ਕਰਦੇ ਨੇ ਮਾਨ ਸਾਹਿਬ ਤਾਂ, ਤੇ ਪੁਰਾਣਾ 100 ਸਾਲ ਤੇ ਉਹ ਗੱਲ ਨਹੀਂ, ਜਦੋਂ ਪੁਰਾਣੀ ਫਿਰ ਚੀਜ਼ ਆ ਉਹ ਤਾਂ ਨਵਾਂ 9 ਦਿਨ ਤੇ ਪੁਰਾਣਾ 100 ਦਿਨ, ਤਾਂ ਮਾਨ ਸਾਹਿਬ ਫਿਰ ਖਾਸ ਚੀਜ਼ ਨੇ। ਐਸੀ ਪੰਜਾਬੀ ਸਿਨੇਮੇ ਦੀ ਉਹ ਸ਼ਖਸੀਅਤ ਨੇ ਕਿ ਜੋ ਜਦੋਂ ਸਿਨੇਮੇ ਦੇ ਵਿੱਚ ਆਉਂਦੇ ਨੇ ਤਾਂ ਉਹਦੇ ਜਿਹੜੀ ਬਾਕਸ ਆਫਿਸ ਤੇ ਜਿਹੜੀ ਖਿੜਕੀ ਤੇ ਕਮਾਲ ਕਰ ਦਿੰਦੇ ਨੇ। ਤਾਂ ਇਸ ਵਾਰ ਵੀ ਸੁੱਚਾ ਸੂਰਮਾ ਦਾ ਵਿੱਚ ਜਿਹੜਾ ਉਹਨਾਂ ਦਾ ਅੰਦਾਜ਼ ਹੈ ਸਭ ਨੂੰ ਚੰਗਾ ਲੱਗ ਰਿਹਾ। ਤਾਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਹੋਰ ਵੀ ਜਿਹੜੇ ਸਾਡੀ ਟੀਮ ਦੇ ਰਿਵਿਊਜ਼ ਨੇ ਉਹ ਇਕੱਠੇ ਕਰੇ ਜਾਣ, ਤਾਂ ਕਿ ਤੁਹਾਨੂੰ ਹੋਰ ਵੀ ਜਿਹੜੀ, ਕਿਉਂਕਿ ਐਕਸਾਈਟਮੈਂਟ ਸਭ ਨੂੰ ਬਹੁਤ ਜ਼ਿਆਦਾ ਹੈ ਟ੍ਰੇਲਰ ਦੇਖਦੇ ਸਾਰ ਹੀ। ਜਦੋਂ ਹੀ ਅੱਜ ਟ੍ਰੇਲਰ ਰਿਲੀਜ਼ ਹੋਇਆ 10 ਕੁ ਵਜੇ, ਤਾਂ ਸਭ ਨੇ ਟ੍ਰੇਲਰ ਨੂੰ ਪਹਿਲੀ ਨਹੀਂ, ਇੱਕ ਨਹੀਂ, ਦੋ ਨਹੀਂ, ਤਿੰਨ ਵਾਰੀ ਦੇਖਿਆ, ਕਈ ਪੰਜ ਪੰਜ ਵਾਰੀ ਵੀ ਦੇਖੇ ਨੇ।
ਤਾਂ ਉਮੀਦ ਕਰਦੇ ਹਾਂ ਕਿ ਮਾਨ ਸਾਹਿਬ ਇਸ ਵਾਰੀ ਵੀ ਜਿਹੜਾ ਫੈਨਸ ਨੂੰ ਨਿਰਾਸ਼ ਨਹੀਂ ਕਰਨਗੇ, ਕਿਉਂਕਿ ਸੁੱਚਾ ਸੂਰਮਾ ਸਾਡੇ ਪੰਜਾਬ ਦੀ ਗਾਥਾ ਹੈ, ਪੰਜਾਬ ਦੀ ਕਥਾ ਹੈ। ਅਸੀਂ ਨਿੱਕੇ ਹੁੰਦੇ ਸੁਣਦੇ ਸੀ, ਤਾਂ ਹੁਣ ਉਹਦਾ ਵਿਜ਼ੂਅਲ ਦੇ ਰੂਪ ਦੇ ਵਿੱਚ ਆ, ਕਿਉਂਕਿ ਪਹਿਲਾਂ ਅਸੀਂ ਸਾਡੇ ਦਾਦਿਆਂ ਤੋਂ, ਸਾਡੇ ਫਾਦਰ ਸਾਹਿਬ ਹੋਣਾ ਤੋਂ, ਦਾਦੀਆਂ ਤੋਂ ਇਹ ਗੱਲਾਂ ਸੁਣਦੇ ਹੁੰਦੇ ਸੀ ਕਿ ਸੁੱਚਾ ਸੂਰਮਾ ਜੀ ਹੁੰਦੇ ਸੀ ਸਮਾਓ ਪਿੰਡ ਦੇ ਵਿੱਚ। ਤਾਂ ਹੁਣ ਜਿਹੜਾ ਵਿਜ਼ੂਅਲ ਰੂਪ ਦੇ ਵਿੱਚ ਅਸੀਂ ਉਹਨਾਂ ਨੂੰ ਸੁਣਾਂਗੇ ਕਿ ਕਿਵੇਂ ਦੀ ਉਹ ਸ਼ਖਸੀਅਤ ਸੀ, ਉਹਨਾਂ ਨੂੰ ਜਿਹੜੀ ਪ੍ਰੈਜੈਂਟੇਸ਼ਨ ਆ ਕਿਵੇਂ ਕੀਤਾ ਗਿਆ। ਦੋਸਤੀ ਦੀ ਵੀ ਬਹੁਤ ਵੱਡੀ ਗੱਲ ਆ ਕਿ ਕਿਵੇਂ ਦੋਸਤੀ ਦੇ ਵਿੱਚ ਜਿਹੜੀ ਆ ਲੋਕ ਬਦਲ ਜਾਂਦੇ ਨੇ, ਯਾਰ ਮਾਰ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਦੋਸਤੀ ਦਾ ਇੱਕ ਉਹ ਰੂਪ ਜਿਹੜਾ ਸੁੱਚਾ ਆਪਣੇ ਨਾਲ ਨਿਭਾਉਂਦਾ, ਤਾਂ ਜਿਹੜਾ ਉਹਨਾਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਕੀਤੀਆਂ ਨੇ। ਹੁਣ ਸਾਡੀ ਟੀਮ ਦੀ ਖਾਸ ਐਂਕਰ ਪ੍ਰਿਯੰਕਾ ਦੇ ਨਾਲ ਵੀ ਗੱਲਬਾਤ ਕਰਾਂਗੇ। ਅਕਸਰ ਜਦੋਂ ਪੰਜਾਬੀ ਸਿਨੇਮੇ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਦੀ ਬੜੀ ਨਜ਼ਰ ਰਹਿੰਦੀ ਹੈ, ਕਿਉਂਕਿ ਕੋਈ ਵੀ ਫਿਲਮ ਦਾ Trailer ਆਉਂਦਾ ਤਾਂ ਇਹ ਸਭ ਦੀ ਟੀਮ ਨੂੰ ਸਾਥੋਂ ਵੀ ਪਹਿਲਾਂ ਦੱਸ ਦਿੰਦੇ ਨੇ ਕਿ ਆਹ Trailer ਆ ਗਿਆ, ਜਲਦੀ ਵੇਖੋ। ਤਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੂੰ ਜਿਹੜਾ Trailer ਹੈ ਕਿਵੇਂ ਲੱਗਿਆ?
ਸਭ ਤੋਂ ਪਹਿਲਾਂ Babbu Maan ਸਾਹਿਬ ਹੈ ਨਾ, ਹਰ ਕੋਈ ਉਹਨਾਂ ਦਾ ਫੈਨ ਹੈ, ਪੰਜਾਬੀ ਬਹੁਤ ਗਾਣੇ ਸੁਣਦੇ ਨੇ ਉਹਨਾਂ ਦੇ, ਜਿਹੜੇ ਵੀ ਏਜ ਦਾ ਕੋਈ ਬੰਦਾ ਹੋਵੇ।
ਜੀ ਜੀ
ਸੋ ਉਹਨਾਂ ਦੀ ਇੱਕ ਮੂਵੀ ਆ ਰਹੀ, ਇੱਕ ਤਾਂ ਉਹ ਥੋੜਾ ਇੰਟਰਸਟ, ਕਿਉਂਕਿ ਬਹੁਤ ਟਾਈਮ ਬਾਅਦ ਸਕਰੀਨ ਤੇ ਨਜ਼ਰ ਆ ਰਹੇ, ਸੋ ਇੱਕ ਉਹ ਇੰਟਰਸਟ।
ਜੀ
ਦੂਜਾ ਇਹ ਹੈ, ਹੁਣ ਪੰਜਾਬੀ ਸਿਨੇਮਾ ਸੰਦੀਪ ਉਹ ਨਹੀਂ ਰਿਹਾ ਕਿ ਸਿਰਫ ਹਾਸੇ, ਕਾਮੇਡੀ, ਮਖੌਲ ਜਾਂ ਲਵ ਟ੍ਰਾਇੰਗਲਸ ਦਿਖਾ ਲਏ।
ਹੂੰ ਬਿਲਕੁਲ
ਹੁਣ ਪੰਜਾਬੀ ਸਿਨੇਮਾ ਇੱਕ ਕਹਿ ਲਓ ਅਸਥੈਟਿਕ ਸਿਨੇਮਾ, ਜਿਹੜਾ ਪੁਰਾਣਾ ਸਿਨੇਮਾ ਹੈ ਨਾ, ਪੁਰਾਣੀਆਂ ਸਟੋਰੀਜ਼ ਹੋ ਗਈਆਂ, ਲੋਕ ਗਾਥਾਵਾਂ ਹੋ ਗਈਆਂ, ਕਿਉਂਕਿ ਓਬਵੀਅਸ ਹੈ ਅੱਜ ਕੱਲ੍ਹ ਉਹ ਸਕੂਲਾਂ ਕਾਲਜਸ ਦੇ ਵਿੱਚ ਨਹੀਂ ਪੜ੍ਹਾਇਆ ਜਾ ਰਿਹਾ ਜੋ, ਪਰ ਪੰਜਾਬੀ ਸਿਨੇਮਾ ਸਾਨੂੰ ਦੇਖਣ ਨੂੰ ਮਿਲ ਰਿਹਾ।
ਹੂੰ ਜੀ
ਬਹੁਤ ਅੱਛੀਆਂ ਮੂਵੀਜ਼ ਆਈਆਂ, ਬੀਬੀ ਰਜਨੀ ਆਈ ਹੈ ਹੁਣ ਹਾਲ ਹੀ ਦੇ ਵਿੱਚ, ਉਹ ਵੀ ਬੜੀ ਅੱਛੀ ਮੂਵੀ ਹੈ, ਹੈ ਨਾ, ਉਹ ਵਿਸ਼ਵਾਸ ਦੀ ਕਹਾਣੀ ਹੈ।
ਹੂੰ ਬਿਲਕੁਲ ਹੂੰ
ਸੋ ਇੱਦੀ ਜਿਹੜੀ ਇਹ ਫਿਲਮ ਹੈ ਸੁੱਚਾ ਸੂਰਮਾ ਹੈ ਨਾ, ਉਹਦੇ ਵਿੱਚ ਦੋਸਤੀ ਦਿਖਾਈ ਹੋਈ ਹੈ ਕਿ ਪੰਜਾਬੀ ਜਿਹੜੇ ਨੇ ਉਹ ਜੇ ਦੋਸਤ ਨੇ ਉਹ ਵੀ ਬਹੁਤ ਕੱਟੜ ਨੇ, ਜੇ ਦੁਸ਼ਮਣ ਨੇ ਉਹ ਵੀ ਬਹੁਤ ਕੱਟੜ ਨੇ, ਹੈ ਨਾ।
ਹੂੰ
ਸੋ ਕਿਵੇਂ ਸਾਰੀ, ਹਾਲਾਂਕਿ ਸਟੋਰੀ ਸੰਦੀਪ ਉਹ ਸਾਰਿਆਂ ਨੂੰ ਪਤਾ ਕਿ ਸੁੱਚਾ ਸੂਰਮਾ ਦੀ ਕੀ ਕਹਾਣੀ ਹੈ, ਹੈ ਨਾ, ਤੁਹਾਡੇ ਮੇਰੇ ਏਜ ਦੇ ਬੱਚਿਆਂ ਨੂੰ, ਪਰ ਜਿਹੜੀ ਅੱਗੇ ਜਨਰੇਸ਼ਨ ਆ ਰਹੀ ਹੈ, ਹਾਂ, ਉਹ ਉਸ ਤਰੀਕੇ ਦੇ ਨਾਲ ਉਹਨੂੰ ਕਿੱਦਾਂ ਪ੍ਰੈਜ਼ੈਂਟ ਕੀਤਾ ਗਿਆ, ਉਹ ਕਿੱਦਾਂ ਸਾਰਾ ਰੋਲ, ਔਰ ਉਹ ਸਾਨੂੰ ਪੁਰਾਣਾ ਪੰਜਾਬ ਦੇਖਣ ਨੂੰ ਮਿਲੇਗਾ ਮਿਊਜ਼ਿਕ ਦੇ ਥਰੂ, ਗਿੱਧੇ ਦੇ ਥਰੂ, ਉਹਨਾਂ ਦੇ ਕੋਸਟਿਊਮਸ ਦੇ ਥਰੂ, ਜਾਂ ਜੋ ਸੈੱਟ ਉੱਥੇ ਬਣਾਏ ਗਏ ਨੇ, ਜੋ ਪਿੰਡ ਦਿਖਾਇਆ ਗਿਆ ਹੈ ਨਾ, ਉਹ ਸਾਰਾ ਪੁਰਾਣਾ ਪੰਜਾਬ ਦੇਖਣ ਨੂੰ ਮਿਲੂਗਾ।
ਬਿਲਕੁਲ ਹੂੰ ਬਿਲਕੁਲ ਪ੍ਰੈਜੈਂਟੇਸ਼ਨ ਕਮਾਲ ਕਹਿ ਸਕਦੇ ਹਾਂ। ਹੂੰ ਜੀ ਹੂੰ
ਸੋ ਇੱਕ ਉਹ ਕਿਉਰਿਓਸਿਟੀ ਹੋ ਗਈ। ਇੱਕ ਤਾਂ ਬੱਬੂ ਮਾਨ ਸਾਹਿਬ ਓਬਵੀਅਸ ਹੈ, ਹੈ ਨਾ, ਉਹ ਕੰਮ ਕਰ ਰਹੇ ਨੇ ਤਾਂ ਉਹ ਵੱਡੀ ਕਿਉਰਿਓਸਿਟੀ ਹੈ।
ਜੀ ਹੂੰ
ਸੋ ਇਹ ਜਿਹੜੀ ਮੂਵੀ ਆ ਰਹੀ ਹੈ, ਮੇਰੇ ਹਿਸਾਬ ਨਾਲ ਮਸਟ ਵਾਚ ਹੈ, ਕਿਉਂਕਿ ਇੱਕ ਤਾਂ ਪੁਰਾਣਾ ਪੰਜਾਬ ਦੇਖਣ ਨੂੰ ਮਿਲੇਗਾ।
ਬਿਲਕੁਲ
ਸੋ ਇੱਕ ਇਹ ਵੀ ਜ਼ਰੂਰਤ ਹੈ ਸਾਨੂੰ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਦੱਸਣ ਦੀ ਕਿ ਸਾਡੇ ਰੀਅਲ ਹੀਰੋਜ਼ ਕੌਣ ਨੇ ਜਾਂ ਜਿਹੜੀਆਂ ਸਾਡੀਆਂ ਲੋਕ ਗਥਾਵਾਂ ਨੇ ਉਹ ਕਿਹਨਾਂ ਦੇ ਉੱਤੇ ਗਾਈਆਂ ਜਾਂਦੀਆਂ ਨੇ।
ਹੂੰ
ਸੋ ਇੱਕ ਇਹ ਵੀ ਚੀਜ਼ ਹੈ ਸੰਦੀਪ, ਜੇ ਤੁਸੀਂ ਕਿਸੇ ਵਿਰਾਸਤ ਨੂੰ ਅੱਗੇ ਲੈ ਕੇ ਜਾਣਾ, ਤੁਹਾਨੂੰ ਨਾ ਅੱਗੇ ਤੋਂ ਅੱਗੇ ਪਾਸ ਔਨ ਕਰਨਾ ਹੀ ਪੈਂਦਾ, ਨਹੀਂ ਤਾਂ ਉਹ ਖਤਮ ਹੋ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ
ਸੋ ਇਹ ਇੱਕ ਚਲੋ ਇੱਕ ਕਹਿ ਲਓ ਕਿ ਹੁਣ ਬੱਬੂ ਮਾਨ ਸਾਹਿਬ ਉਹ ਕੰਮ ਕਰ ਰਹੇ ਨੇ ਕਿ ਅੱਗੇ ਤੋਂ ਅੱਗੇ ਉਹ ਜਨਰੇਸ਼ਨ ਟੂ ਪਾਸ ਕਰਨਗੇ ਉਹ ਚੀਜ਼। ਸੋ ਇਹ ਇੱਕ ਵਧੀਆ ਚੀਜ਼ ਹੈ।
ਮਿਊਜ਼ਿਕ ਉਹਦਾ ਅੱਛਾ ਲੱਗਿਆ ਮੈਨੂੰ, ਉਹਦੇ ਫਾਈਟ ਸੀਨਸ ਅੱਛੇ ਲੱਗੇ ਔਰ ਕਿਵੇਂ ਇੱਕ ਇੰਨੀ ਵਧੀਆ ਦੋਸਤੀ ਇੱਕ ਛੋਟੀ ਜਿਹੀ ਗੱਲ ਕਰਕੇ, ਹਾਲਾਂਕਿ ਹੁਣ ਅਸੀਂ ਉਹਨੂੰ ਛੋਟੀ ਜਿਹੀ ਗੱਲ ਮੰਨਦੇ ਹਾਂ ਸੰਦੀਪ, ਉਸ ਟਾਈਮ ਤੋਂ ਇੱਜ਼ਤ ਦਾ ਸਵਾਲ ਹੁੰਦਾ ਸੀ, ਅਣਖ ਦਾ ਸਵਾਲ ਹੁੰਦਾ ਸੀ।
ਬਿਲਕੁਲ।
ਅੱਜ ਕੱਲ੍ਹ ਦੀ ਸੁਸਾਇਟੀਜ਼ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਨਾਰਮਲ ਕੈਜੂਅਲ ਕਹਿੰਦੇ ਹਾਂ ਚੀਜ਼ਾਂ ਨੂੰ, ਕੋਈ ਨਾ ਲਿਵਿੰਗ ਦੇ ਵਿੱਚ ਹੈ।
ਨਹੀਂ, ਫਿਰ ਇਹਦਾ ਮਤਲਬ ਲੱਗਦਾ ਕਿ ਸਾਡੇ ਪੰਜਾਬੀਆਂ ਦੇ ਵਿੱਚ ਅਣਖ ਦਾ ਕਿਤੇ ਨਾ ਕਿਤੇ ਥੋੜਾ ਜਿਹਾ ਕਤਰਾ ਘਟਦਾ ਜਾਂਦਾ।
ਹਾਂ, ਇਹ ਤਾਂ ਹੈ ਸੰਦੀਪ, ਓਬਵੀਅਸ ਹੈ। ਅੱਜ ਕੱਲ੍ਹ ਅਸੀਂ ਇਹਨਾਂ ਚੀਜ਼ਾਂ ਨੂੰ ਨਾ, ਤੁਸੀਂ ਚੰਡੀਗੜ੍ਹ ਮੋਹਾਲੀ ਚਲੇ ਜਾਓ, ਅੱਜ ਕੱਲ੍ਹ ਅਸੀਂ ਇਹਨਾਂ ਚੀਜ਼ਾਂ ਨੂੰ ਨਾ ਕਹਿੰਦੇ ਯਾਰ ਇਹ ਤਾਂ ਕੈਜੂਅਲ ਹੈ, ਉਹਦੀ ਲਾਈਫ ਹੈ, ਉਹ ਮੁੰਡੇ ਦੀ ਲਾਈਫ ਹੈ, ਕੁੜੀ ਦੀ ਲਾਈਫ ਹੈ, ਉਹ ਆਪਣੀ ਮਰਜ਼ੀ ਨਾਲ ਜਿਉਣਾ ਚਾਹੁੰਦੇ।
ਹੂੰ
ਐਵੇਂ ਨਹੀਂ ਹੈ। ਇੱਕ ਸਮਾਜ ਦੀ, ਮਾਂ ਪਿਓ ਦੀ ਸ਼ਰਮ, ਵੱਡਿਆਂ ਦੀ ਸ਼ਰਮ ਉਹ ਹੋਣੀ ਹੀ ਚਾਹੀਦੀ ਹੈ, ਹੈ ਨਾ?
ਹੂੰ ਬਿਲਕੁਲ। ਹੂੰ
ਸੋ ਉਹ ਇੱਕ ਮੂਵੀ ਇਹ ਵੀ ਦਿਖਾਉਂਦੀ ਹੈ ਕਿ ਕਿੱਦਾਂ ਅਣਖ ਦੀ ਖਾਤਰ ਐਡੀ ਗੂੜ੍ਹੀ ਦੋਸਤੀ ਐਡੀ ਗੂੜ੍ਹੀ ਦੁਸ਼ਮਣੀ ਦੇ ਵਿੱਚ ਬਦਲ ਗਈ ਹੈ ਨਾ। ਇੱਕ ਉਹ ਲਾਈਨ ਬੜੀ ਵਧੀਆ ਸੀ ਕਿ ਸੁੱਚੇ ਦੀ ਅਤੇ ਕੂਕਰ ਦੀ ਦੋਸਤੀ ਦੇ ਚਰਚੇ ਇੰਨੇ ਪਿੰਡਾਂ 'ਚ ਸੀ ਅਤੇ ਹੁਣ ਦੁਸ਼ਮਣੀ ਦੇ ਚਰਚੇ ਇੰਨੇ ਪਿੰਡਾਂ ਦੇ ਵਿੱਚ।
ਹੂੰ
ਸੋ ਕੁਛ ਡਾਇਲੋਗ ਡਿਲੀਵਰੀਜ਼ ਬਹੁਤ ਅੱਛੀਆਂ ਨੇ ਔਰ ਇੱਕ ਹੈ ਕਿ ਸਟੋਰੀ ਦੇ ਵਿੱਚ ਕਿਉਰਿਓਸਿਟੀ ਹੋਏਗੀ।
ਹੂੰ
ਸਾਰਿਆਂ ਨੂੰ ਪਤਾ ਕਿ ਉਹ ਸੁੱਚਾ ਸੂਰਮਾ ਦੀ ਕਹਾਣੀ ਕੀ।
ਅੱਛਾ, direction wise, as a fan, direction wise ਕਿੱਦਾਂ ਲੱਗਿਆ ਸਾਰਾ?
ਡਾਇਰੈਕਸ਼ਨ ਵਾਈਜ਼ ਅੱਛਾ ਹੈ ਸੰਦੀਪ। ਇੱਕ ਇਹ ਹੁੰਦਾ ਕਿ ਦੇਖੋ, ਅੱਜ ਦੇ ਟਾਈਮ ਦਾ ਜੇ ਤੁਸੀਂ ਪੰਜਾਬ ਦਿਖਾਣਾ, ਉਹ ਅਲੱਗ ਚੀਜ਼ ਹੈ।
ਹੂੰ
ਜੇ ਤੁਸੀਂ ਬਹੁਤ ਪੁਰਾਣੇ ਟਾਈਮ ਦਾ ਪੰਜਾਬ, ਸਾਡੇ ਦਾਦੇ ਦਾਦੀਆਂ ਦੇ ਟਾਈਮ ਦਾ ਪੰਜਾਬ ਦਿਖਾਣਾ, ਸੋ ਉਹ ਬਿਲਕੁਲ ਹੀ ਅਲੱਗ ਚੀਜ਼ ਹੈ।
ਹੂੰ ਹੂੰ
ਸੋ ਉਹ ਪੰਜਾਬ ਦਿਖਾਇਆ ਗਿਆ, ਉਸ ਪੰਜਾਬੀਅਤ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਵੇਂ ਉੱਥੇ ਲੋਕ ਰਹਿੰਦੇ ਸੀ, ਕਿਵੇਂ ਸਰਵਾਈਵ ਕਰਦੇ ਸੀ, ਹੈ ਨਾ?
ਹੂੰ ਬਿਲਕੁਲ।
ਉਦੋਂ ਉਹਨਾਂ ਦੇ ਕੋਲ ਪੈਸੇ ਸਾਧਨ ਘੱਟ ਸੀ, ਬਟ ਉਹ ਮਤਲਬ ਉਹ ਬਹੁਤ ਖੁਸ਼ ਖੁਸ਼ ਸੀ ਆਪਣੀ ਲਾਈਫ ਦੇ ਵਿੱਚ, they are happy. ਪਰ ਹੁਣ ਦੇ ਟਾਈਮ ਦੇ ਵਿੱਚ ਸਾਡੇ ਕੋਲ ਜਿੰਨੇ ਰਿਸੋਰਸਿਸ ਜ਼ਿਆਦਾ ਸੀ, ਸਾਡਾ ਉਨਾ ਤਾਣਾ ਬਾਣਾ ਉਲਝਿਆ ਹੋਇਆ। ਸੋ ਮਸਟ ਵਾਚ ਮੂਵੀ ਹੈ। ਵੈਸੇ ਵੀ ਪੰਜਾਬੀ ਸਿਨੇਮਾ ਅਗਰ ਕੁਝ ਅੱਛਾ ਕਰੇ ਤਾਂ ਖੁਸ਼ੀ ਹੁੰਦੀ ਹੈ।
ਬਿਲਕੁਲ।
ਸੋ ਇੱਕ ਅੱਛੀ ਅਲੱਗ ਸਟੋਰੀ ਹੈ, ਹਟ ਕੇ ਸਟੋਰੀ ਹੈ। So all the very best to the team.
reminder ਲਾ ਲਿਆ 20 ਸਤੰਬਰ ਨੂੰ?
<laughs> ਹਾਂ, ਰਿਮਾਈਂਡਰ ਤਾਂ ਲਗਾ ਲਿਆ। ਚਲੋ, all the very best to the team. ਮਤਲਬ ਇੱਕ ਅੱਛਾ ਕਨਸੈਪਟ ਔਰ ਇੱਦਾਂ ਦੀਆਂ ਮੂਵੀਜ਼ ਹੋਰ ਆਉਣੀਆਂ ਚਾਹੀਦੀਆਂ ਨੇ।
ਚਲੋ, thank you. ਤਾਂ ਗਗਨ ਨੂੰ ਮੈਂ ਪੁੱਛਣਾ ਚਾਹੁੰਦਾ, ਗਗਨ, ਕਿਵੇਂ ਲੱਗਿਆ Trailer?
ਮੈਂ Trailer ਦੇਖਿਆ ਤਾਂ Trailer ਇੰਨਾ ਵਧੀਆ, ਇੰਨਾ ਖਾਸ ਲੱਗਿਆ ਕਿ ਸਾਨੂੰ ਮਤਲਬ ਜਿੰਨੀ ਉਮੀਦ ਬੱਬੂ ਮਾਨ ਤੋਂ ਹੁੰਦੀ ਹੈ ਹਰ ਵਾਰੀ ਕਿ ਬੱਬੂ ਮਾਨ ਜਿੰਨੇ ਵਧੀਆ ਗਾਣੇ ਕਰਦੇ ਨੇ, ਉਨੇ ਵਧੀਆ ਉਹਨਾਂ ਦੀ ਫਿਲਮਾਂ ਹੁੰਦੀਆਂ ਨੇ, ਅਤੇ ਸੁੱਚਾ ਸੂਰਮਾ ਦੇਖਣ ਤੋਂ ਬਾਅਦ ਜਿਹੜਾ ਐਕਸਾਈਟਮੈਂਟ ਲੈਵਲ ਹੋਰ ਵੀ ਵੱਧ ਗਿਆ ਹੈ ਅਤੇ ਉਮੀਦ ਹੈ ਕਿ ਇਸ ਫਿਲਮ ਦੇ ਵਿੱਚ ਬੱਬੂ ਮਾਨ ਇਸ ਵਾਰ ਕੁਛ ਨਵਾਂ ਅਤੇ ਖਾਸ ਲੈ ਕੇ ਆਉਣਗੇ।
ਹੂੰ ਜੀ। ਅੱਛਾ, ਜਦੋਂ Trailer ਦੇਖਿਆ ਤਾਂ ਕੀ ਕੀ ਕੁਛ ਰਿਮੈਂਬਰ ਹੋ ਗਿਆ? ਕਿਉਂਕਿ ਮਾਨ ਸਾਹਿਬ ਦੀ ਜਿਹੜੀ ਫਿਲਮ ਆ ਥੋੜੀ ਪੁਰਾਣੇ ਟੱਚ ਦੀ ਹੈ, ਕਿਉਂਕਿ ਮਾਨ ਸਾਹਿਬ ਦੇ ਜਿਹੜੇ ਗੀਤ ਨੇ, ਤੁਸੀਂ ਜ਼ਿਆਦਾ ਕਿਹਦੇ ਦੀਵਾਨੇ ਹੋ, ਫਿਲਮਾਂ ਦੇ ਕਿ ਗਾਣਿਆਂ ਦੇ ਮਾਨ ਸਾਹਿਬ ਦੀਆਂ?
ਅਸੀਂ ਤਾਂ ਦੋਨੋਂ ਹੀ ਚੀਜ਼ਾਂ ਦੇ ਦੀਵਾਨੇ ਨੇ ਕਿ ਬੱਬੂ ਮਾਨ ਜਦੋਂ ਵੀ ਆਉਂਦੇ ਨੇ ਤਾਂ ਸਭ ਤੋਂ ਵਧੀਆ ਉਹਨਾਂ ਦਾ ਜਿੰਨਾ ਗਾਣਾ ਹੁੰਦਾ ਅਤੇ ਉਨਾ ਹੀ ਵਧੀਆ ਉਹਨਾਂ ਦੀ ਫਿਲਮਾਂ ਹੁੰਦੀਆਂ ਨੇ, ਅਤੇ ਸੁੱਚਾ ਸੂਰਮਾ ਦੇ ਵਿੱਚ ਵੀ ਬੱਬੂ ਮਾਨ ਆਪਣੇ ਫੈਨਸ ਨੂੰ ਨਾਰਾਜ਼ ਨਹੀਂ ਕਰਨਗੇ, ਬਲਕਿ ਹੋਰ ਵੀ ਜ਼ਿਆਦਾ ਆਪਣੇ ਫੈਨਸ ਨੂੰ ਦੀਵਾਨੇ ਬਣਾਉਣਗੇ।
ਹੂੰ ਅੱਛਾ, ਜਿਨ੍ਹਾਂ ਨੇ ਨਹੀਂ Trailer ਦੇਖਿਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਜ਼ਰੂਰ ਤੁਸੀਂ Trailer ਦੇਖੋ ਜੇ Trailer ਨਹੀਂ ਦੇਖਿਆ ਤਾਂ, ਕਿਉਂਕਿ ਇਸ Trailer ਨੂੰ ਦੇਖਣ ਤੋਂ ਬਾਅਦ ਤੁਹਾਨੂੰ ਇਸ ਫਿਲਮ ਨੂੰ ਦੇਖਣ ਦਾ ਜਿਹੜਾ ਐਕਸਾਈਟਿਡ ਲੈਵਲ ਹੈ ਹੋਰ ਵੀ ਵੱਧ ਜਾਏਗਾ।
ਕਿਉਂਕਿ ਅਕਸਰ ਨਾ ਕੀ ਹੁੰਦਾ, ਗਗਨ ਨੂੰ ਮੈਂ ਇਹ ਸਵਾਲ ਵੀ ਪੁੱਛ ਲਵਾਂ, ਕਿਉਂਕਿ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਤਰ੍ਹਾਂ ਦੀ ਕਾਸਟ ਜਿਹੜੀ ਰਿਪੀਟ ਹੁੰਦੀ ਹੈ, ਤਾਂ ਇਹਦੇ ਵਿੱਚ ਕੁਝ ਨਵਾਂ ਇਹ ਚੀਜ਼ ਲੱਗਿਆ ਪਲੱਸ ਪੁਆਇੰਟ ਵੀ ਵਧੀਆ ਚੀਜ਼ ਹੈ।
ਹਾਂਜੀ, ਬਹੁਤ ਵਧੀਆ ਚੀਜ਼ ਹੈ ਕਿ ਨਵੇਂ ਕਲਾਕਾਰਾਂ ਨੂੰ ਵੀ ਇਸ ਫਿਲਮ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਅਤੇ ਪੰਜਾਬੀ ਇੰਡਸਟਰੀ ਬਹੁਤ ਵਧੀਆ ਗਰੋ ਕਰ ਰਹੀ ਹੈ ਅਤੇ ਉਮੀਦ ਹੈ ਕਿ ਨਵੇਂ ਨਵੇਂ ਕਲਾਕਾਰ ਇਸੇ ਤਰੀਕੇ ਨਾਲ ਆਉਂਦੇ ਰਹਿਣ।
ਹੂੰ ਬਿਲਕੁਲ, ਤਾਂ ਗਗਨ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਕਿਉਂਕਿ ਮਾਨ ਸਾਹਿਬ ਦੀ ਗੱਲ ਹੋਵੇ ਤਾਂ ਉਹਨਾਂ ਦੇ ਗੀਤਾਂ ਦਾ ਜ਼ਿਕਰ ਨਾ ਹੋਵੇ ਤਾਂ ਇਹ ਕਿਵੇਂ ਹੋ ਸਕਦਾ? ਤਾਂ ਗਗਨ ਤਾਂ ਹਮੇਸ਼ਾ ਗੀਤਾਂ ਦੀ ਗੱਲ ਸਾਨੂੰ ਸੁਣਾਉਂਦੀ ਵੀ ਰਹਿੰਦੀ ਆ ਆਫ the camera, ਮਾਨ ਸਾਹਿਬ ਦੇ ਕਾਫੀ ਗੀਤ ਤਾਂ ਬਹੁਤ ਅੱਛਾ ਗਾ ਵੀ ਲੈਂਦੀ ਹੈ ਇਹ।